ਸਾਰੀਆਂ ਐਸੋਸੀਏਸ਼ਨਾਂ ਨੇ ਇਕੱਠੇ ਹੋ ਕੇ ਮੀਟਿੰਗ ਬੁਲਾਈ ਹੈ। ਉਹਦੇ ਵਿੱਚ ਜਿਹੜਾ ਮੇਨ ਸਾਡਾ ਏਜੰਡਾ ਹੈ ਵੀ ਬੁੱਢਾ ਨਾਲਾ ਬੜੀ ਦੇਰ ਤੋਂ, ਪਿਛਲੇ ਵੀਹ ਬਾਈ ਸਾਲ ਤੋਂ ਅਸੀਂ ਦੇਖ ਰਹੇ ਹਾਂ, ਉਹਦੇ 'ਚ ਕੋਈ ਸੁਧਾਰ ਨਹੀਂ ਹੋ ਰਿਹਾ। ਔਰ ਜੇ ਮਾੜਾ ਜਿਹਾ ਵੀ ਕੋਈ ਬੁੱਢੇ ਨਾਲੇ ਦੀ ਕੋਈ ਗੱਲ ਹੁੰਦੀ ਹੈ ਤਾਂ ਉਹ ਇੰਡਸਟਰੀ ਨੂੰ ਦੋਸ਼ੀ ਠਹਿਰਾਇਆ ਜਾਂਦਾ। ਸੋ ਮੇਰੀ ਇਹ ਬੇਨਤੀ ਹੈ ਵੀ ਸਰਕਾਰ ਨੂੰ ਜੇ ਬੁੱਢੇ ਨਾਲੇ 'ਚ ਸੁਧਾਰ ਕਰਨਾ ਹੈ ਤਾਂ ਇੱਕ ਲੌਂਗ ਟਰਮ ਪਲਾਨ ਬਣਾਇਆ ਜਾਵੇ, ਇੱਕ ਸ਼ਾਰਟ ਟਰਮ ਪਲਾਨ ਬਣਾਇਆ ਜਾਵੇ। ਕੋਈ ਬੁੱਢਾ ਨਾਲਾ ਸੁਧਾਰ ਕਰਨਾ ਕੋਈ ਵੱਡੀ ਗੱਲ ਨਹੀਂ।
ਬੁੱਢਾ ਨਾਲਾ ਸਾਫ਼ ਕਿਹਨੇ ਕਰਨਾ? ਸਰਕਾਰ ਨੇ ਕਰਨਾ। ਪਿਛਲੇ ਵੀਹ ਸਾਲਾਂ ਤੱਕ ਤੁਸੀਂ ਵੀ ਸੁਣਦੇ ਆ ਰਹੇ ਜੇ, ਅੱਜ ਤੱਕ ਕਿਸੇ ਨੇ ਕਿੰਨੇ ਬਜਟ ਹੋਏ, ਕਿੰਨੇ ਸਾਰਾ ਕੁਝ ਕੀਤਾ ਗਿਆ, ਕਿੰਨੀਆਂ ਪਲਾਨਿੰਗਾਂ ਕੀਤੀਆਂ ਗਈਆਂ, ਕਿੰਨੀ ਇਨਵੈਸਟਮੈਂਟ ਹੋਈ, ਬੁੱਢਾ ਨਾਲਾ ਕਿਉਂ ਨਹੀਂ ਸਾਫ਼ ਹੋ ਰਿਹਾ? ਸਰਕਾਰ ਨੂੰ ਆਪਾਂ ਆਦੇ ਬੱਚਾ ਵਿਗੜਦਾ ਹੈਗਾ, ਆਪਾਂ ਉਹਨੂੰ ਵੇਖ ਲੈਂਦੇ, ਉਹਨੂੰ ਤਾਂ ਸੁਧਾਰਾਂਗੇ। ਸੁਧਾਰਨ ਵਾਸਤੇ ਕੋਈ ਗੱਲ ਨਹੀਂ, ਸਿਵਾਏ ਇੰਡਸਟਰੀ ਦੇ ਉੱਤੇ ਪਾਉਣਾ। ਜਿਵੇਂ ਸੀਵਰੇਜ ਅੱਜ ਸਾਰੇ ਸ਼ਹਿਰ ਦਾ ਸੀਵਰੇਜ ਮਿਊਨਿਸਪਲ ਕਾਰਪੋਰੇਸ਼ਨ ਕਰਦੀ ਹੈ, ਸਰਕਾਰ ਕਰਦੀ ਹੈ, ਉਸੇ ਤਰ੍ਹਾਂ ਸਾਰਾ ਸੀਵਰੇਜ ਜਿਹੜਾ ਇੰਡਸਟਰੀ ਦਾ ਹੈਗਾ, ਇੰਡਸਟਰੀ ਦਾ ਸੀਵਰੇਜ ਵੀ ਸਰਕਾਰ ਕਰਨ ਲੱਗ ਜਾਵੇ ਤਾਂ ਬੁੱਢਾ ਨਾਲਾ ਸਾਫ਼ ਹੋ ਜਾਏਗਾ। ਬੁੱਢਾ ਨਾਲਾ ਦੇ ਵਿੱਚ ਜਿਹੜੀ ਇੰਡਸਟਰੀ ਕਰ ਰਹੀ ਹੈ, ਬੁੱਢਾ ਨਾਲਾ ਦੇ ਦੇਖੋ ਜੇ ਕਿੰਨੇ ਟ੍ਰੀਟਮੈਂਟ ਪਲਾਂਟ ਲੱਗੇ ਹੋਏ ਨੇ, ਜਿਹੜੇ ਆਪਾਂ ਦੋ ਸੌ ਪੰਦਰਾਂ ਐਮ ਐਲ ਦੇ ਇਹਨਾਂ ਦੇ ਟ੍ਰੀਟਮੈਂਟ ਪਲਾਂਟ ਲੱਗੇ ਨੇ, ਤਕਰੀਬਨ ਮਿਲਾ ਕੇ ਸਾਢੇ ਤਿੰਨ ਸੌ ਐਮ ਐਲ ਡੀ ਦੇ ਪਲਾਂਟ ਹੈਗੇ ਨੇ, ਉਹ ਕੁਛ ਤਾਂ ਕਰ ਰਹੇ ਨੇ। ਜਿੰਨਾ ਉਹ ਟ੍ਰੀਟਮੈਂਟ ਕਰ ਰਹੇ ਨੇ, ਸਰਕਾਰ ਦੇ ਟ੍ਰੀਟਮੈਂਟ ਪਲਾਂਟ ਤਾਂ ਚੱਲਦੇ ਹੀ ਨਹੀਂ ਪਏ। ਜੇ ਇੰਡਸਟਰੀ ਬੰਦ ਕਰਦੀ ਕਰ ਦਿਆਂਗੇ, ਸਾਡੇ ਕੋਲ ਕੀ ਹੈ? ਅਸੀਂ ਧਰਨਾ ਨਹੀਂ ਦੇ ਸਕਦੇ, ਕਿਸਾਨਾਂ ਤਰ੍ਹਾਂ ਅਸੀਂ ਜਾਮ ਨਹੀਂ ਕਰ ਸਕਦੇ। ਅਸੀਂ ਤਾਂ ਇੰਡਸਟਰੀ ਚਲਾਉਣੀ ਹੈ, ਨਹੀਂ ਚਲਾਵਾਂਗੇ ਕਿਤੇ ਹੋਰ ਚਲਾਂਗੇ। ਵਪਾਰੀ ਤਾਂ ਹੈ, ਜਿੱਥੇ ਗਿਆ ਬਾਣੀਆ ਉੱਥੇ ਗਿਆ ਵਪਾਰ, ਸੁਣਿਆ ਇਹ ਕਹਾਣੀ। ਕੋਈ ਬੰਦ ਕਰ ਦੇਣਗੇ, ਜਿੱਥੇ ਸਾਨੂੰ ਮਿਲੇਗਾ ਉੱਥੇ ਚਲੇ ਜਾਵਾਂਗੇ।
ਅੱਜ ਲੁਧਿਆਣਾ ਵਿੱਚ ਉਦਯੋਗਪਤੀਆਂ ਵੱਲੋਂ ਬੁੱਢੇ ਦਰਿਆ ਨੂੰ ਲੈ ਕੇ ਇੱਕ ਅਹਿਮ ਪ੍ਰੈਸ ਕਾਨਫਰੰਸ ਕੀਤੀ ਗਈ। ਇਸ ਦੌਰਾਨ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਉਦਯੋਗਪਤੀਆਂ ਨੇ ਕਿਹਾ ਕਿ ਬੁੱਢਾ ਦਰਿਆ ਲੁਧਿਆਣਾ ਦੇ ਲਈ ਇੱਕ ਗੰਭੀਰ ਸਮੱਸਿਆ ਹੈ, ਮਗਰ ਸਰਕਾਰ ਇਸ ਨੂੰ ਸਾਫ਼ ਕਰਨ ਦੇ ਵਿੱਚ ਰੁਚੀ ਨਹੀਂ ਲੈ ਰਹੀ, ਜਿਸ ਕਾਰਨ ਇਸ ਦੇ ਹਾਲਾਤ ਬਦ ਤੋਂ ਬਦਤਰ ਹੋ ਗਏ ਹਨ। ਮਗਰ ਸਰਕਾਰ ਬੁੱਢੇ ਦਰਿਆ ਦੀ ਆੜ ਵਿੱਚ ਲੁਧਿਆਣਾ ਦੀ ਇੰਡਸਟਰੀ ਨੂੰ ਬਦਨਾਮ ਕੀਤਾ ਜਾ ਰਿਹਾ ਹੈ ਅਤੇ ਉਹਨਾਂ ਨੇ ਕਿਹਾ ਕਿ ਜਿੱਥੇ ਸਰਕਾਰਾਂ ਦਾ ਫਰਜ਼ ਹੈ ਕਿ ਉਹ ਇੰਡਸਟਰੀ ਨੂੰ ਅੱਗੇ ਵਧਾਉਣ ਦੇ ਵਿੱਚ ਸਾਥ ਦੇਣ, ਮਗਰ ਇੱਥੇ ਇੰਡਸਟਰੀ ਨੂੰ ਨੀਵਾਂ ਦਿਖਾਇਆ ਜਾ ਰਿਹਾ ਹੈ। ਉਹਨਾਂ ਨੇ ਕਿਹਾ ਕਿ ਜੇਕਰ ਇਸੇ ਪ੍ਰਕਾਰ ਇੰਡਸਟਰੀ ਨੂੰ ਤੰਗ ਪਰੇਸ਼ਾਨ ਕੀਤਾ ਗਿਆ, ਉਹ ਦੂਜੇ ਸੂਬੇ ਵਿੱਚ ਜਾਣ ਨੂੰ ਮਜਬੂਰ ਹੋ ਜਾਣਗੇ।
ਸਾਰੀਆਂ ਐਸੋਸੀਏਸ਼ਨਾਂ ਨੇ ਇਕੱਠੇ ਹੋ ਕੇ ਮੀਟਿੰਗ ਬੁਲਾਈ ਹੈ। ਉਹਦੇ ਵਿੱਚ ਜਿਹੜਾ ਮੇਨ ਸਾਡਾ ਏਜੰਡਾ ਹੈ ਵੀ ਬੁੱਢਾ ਨਾਲਾ ਬੜੀ ਦੇਰ ਤੋਂ, ਪਿਛਲੇ ਵੀਹ ਬਾਈ ਸਾਲ ਤੋਂ ਅਸੀਂ ਦੇਖ ਰਹੇ ਹਾਂ, ਉਹਦੇ 'ਚ ਕੋਈ ਸੁਧਾਰ ਨਹੀਂ ਹੋ ਰਿਹਾ। ਪਿਛਲੀ ਹਜ਼ਾਰਾਂ ਕਰੋੜ ਉੱਤੇ ਖਰਚੇ ਜਾ ਚੁੱਕੇ ਆ। ਔਰ ਜੇ ਮਾੜਾ ਜਿਹਾ ਵੀ ਕੋਈ ਬੁੱਢੇ ਨਾਲੇ ਦੀ ਕੋਈ ਗੱਲ ਹੁੰਦੀ ਹੈ ਤਾਂ ਉਹ ਇੰਡਸਟਰੀ ਨੂੰ ਦੋਸ਼ੀ ਠਹਿਰਾਇਆ ਜਾਂਦਾ, ਜਦ ਕਿ ਇੰਡਸਟਰੀ ਆਪਣਾ ਕੰਮ ਪੂਰਾ ਕਰ ਲਈ ਹੈ। ਜਿਹੜੀ ਇਲੈਕਟ੍ਰੋਪਲੇਟਿੰਗ ਇੰਡਸਟਰੀ ਹੈ, ਉਹਨਾਂ ਨੇ ਸਰਕਾਰ ਨੇ ਗਾਈਡ ਕੀਤਾ ਸੀ ਅੱਜ ਤੋਂ ਸਾਨੂੰ ਪੰਦਰਾਂ ਵੀਹ ਸਾਲ ਪਹਿਲਾਂ ਵੀ ਤੁਸੀਂ ਜ਼ੀਰੋ ਡਿਸਚਾਰਜ ਕਰੋ, ਪਾਣੀ ਉੱਥੇ ਚੁਕਾਓ। ਸਰਕਾਰ ਦੀਆਂ ਹਦਾਇਤਾਂ ਦੇ ਮੁਤਾਬਕ ਅਸੀਂ ਉਹ ਜੋ ਮੈਕੈਨਿਜ਼ਮ ਸੀ, ਆਲਦੋ ਸਾਨੂੰ ਪਾਣੀ ਦਾ ਟਰੀਟਮੈਂਟ ਕਾਸਟ ਬਹੁਤ ਜ਼ਿਆਦਾ ਪੈਂਦਾ, ਸੋ ਅਸੀਂ ਉਹ ਉਹਨੂੰ ਫਾਲੋ ਕਰ ਰਹੇ ਹਾਂ। ਸੋ ਅੱਜ ਕੋਈ ਆ ਕੇ ਕਹਿ ਦੇਣਾ ਵੀ ਇਹ ਪਲਾਂਟ ਠੀਕ ਨਹੀਂ, ਜਾਂ ਤਾਂ ਉਹਨੂੰ ਕਿਸੇ ਲੌਜਿਕ ਦੇ ਹਿਸਾਬ ਨਾਲ ਜਾਂ ਕਿਸੇ ਤੱਤਾਂ ਦੇ ਆਧਾਰ ਤੇ ਕਿਹਾ ਜਾਏ ਵੀ ਇਸ ਪਲਾਂਟ 'ਚ ਕਮੀ ਹੈ, ਜਾਂ ਕੋਈ ਨਵੀਂ ਟੈਕਨੋਲੋਜੀ ਲਿਆਂਦੀ ਜਾਵੇ। ਸੋ ਇਹ ਕੋਈ ਸਹੀ ਤਰੀਕਾ ਨਹੀਂ ਵੀ ਪਲਾਂਟ ਨੂੰ ਜਾ ਕੇ ਗਲਤ ਕਹਿਣਾ ਔਰ ਉੱਥੇ ਜਾ ਕੇ ਕਹਿਣਾ ਵੀ ਵਿਜੀਲੈਂਸ ਆਏਗੀ, ਕਿਉਂਕਿ ਉਹ ਕੋਈ ਸਰਕਾਰੀ ਖਰਚੇ ਤੇ ਨਹੀਂ, ਉਹ ਤਾਂ ਇੰਡਸਟਰੀ ਉਹਨੂੰ ਚਲਾਉਂਦੀ ਹੈ, ਇੰਡਸਟਰੀ ਦੀ ਸੁਸਾਇਟੀ ਹੈ, ਉਸ ਪਲਾਂਟ ਨੂੰ ਆਪਰੇਟਰ ਚਲਾਉਂਦਾ। ਸੋ ਮੇਰੀ ਇਹ ਬੇਨਤੀ ਹੈ ਵੀ ਸਰਕਾਰ ਨੂੰ ਜੇ ਬੁੱਢੇ ਨਾਲੇ 'ਚ ਸੁਧਾਰ ਕਰਨਾ ਹੈ ਤਾਂ ਇੱਕ ਲੌਂਗ ਟਰਮ ਪਲਾਨ ਬਣਾਇਆ ਜਾਵੇ, ਇੱਕ ਸ਼ਾਰਟ ਟਰਮ ਪਲਾਨ ਬਣਾਇਆ ਜਾਵੇ। ਕੋਈ ਬੁੱਢਾ ਨਾਲਾ ਸੁਧਾਰ ਕਰਨਾ ਕੋਈ ਵੱਡੀ ਗੱਲ ਨਹੀਂ, ਇਹਦਾ ਸੁਧਾਰ ਹੋ ਸਕਦਾ, ਪਰ ਸਾਰੇ ਜਿਹੜੇ ਸਟੇਕ ਹੋਲਡਰ ਹੈ, ਚਾਹੇ ਉਹ ਇੰਡਸਟਰੀ ਵਾਲੇ ਹੈ, ਚਾਹੇ ਉਹ ਸ਼ਹਿਰ ਦੇ ਬਸ਼ਿੰਦੇ ਹੈ, ਉਹਦੇ 'ਚ ਸਰਕਾਰੀ ਅਫਸਰ ਹੈ, ਉਹ 'ਚ ਪੋਲੀਟੀਸ਼ੀਅਨ, ਸਾਰਿਆਂ ਨੂੰ ਲੱਗ ਕੇ ਇੱਕ ਡਾਇਰੈਕਸ਼ਨ 'ਚ ਕੰਮ ਕਰਨਾ ਪਏਗਾ ਔਰ ਬੁੱਢੇ ਨਾਲੇ ਨੂੰ ਦਾ ਸੁਧਾਰ ਜਿਹੜਾ ਕਰਨਾ ਕੋਈ ਵੱਡੀ ਗੱਲ ਨਹੀਂ। ਸੋ ਮੈਂ ਪ੍ਰੈਸ ਦੇ ਮਾਧਿਅਮ ਰਾਹੀਂ ਸਾਰਿਆਂ ਨੂੰ ਇਹ ਬੇਨਤੀ ਕਰਦਾ ਵੀ ਕੋਈ ਵੀ ਬਿਆਨ ਸੋਚ ਸਮਝ ਕੇ ਦਿੱਤਾ ਜਾਵੇ।
ਦੋ ਦੋ ਇੰਡਸਟਰੀਆਂ ਨੂੰ ਲੜਾਉਣ ਦੀ ਕੋਸ਼ਿਸ਼ ਕੀਤੀ।
ਪੰਜਾਬ ਨੂੰ ਦੇਖੋ, ਮੇਰੀ ਡਾਈਂਗ ਇੰਡਸਟਰੀ ਨਾਲ ਵੀ ਗੱਲ ਹੋਈ ਹੈ, ਉਹ ਸਾਡੇ ਨਾਲ ਹੈ। ਕੋਈ ਇੱਕ ਦੋ ਬੰਦੇ, ਉਹ ਕਹਿੰਦੇ ਜੀ ਇੱਕ ਦੋ ਬੰਦੇ ਬਲੈਕ ਸ਼ੀਪਸ ਹੈ ਜਿਹੜੇ ਗਲਤ ਬਿਆਨ ਦਿੰਦੇ ਆ, ਬਾਕੀ ਇੰਡਸਟਰੀ ਕੋਈ ਬਿਆਨ ਸਾਡੇ ਖਿਲਾਫ ਨਹੀਂ ਦਿੰਦੀ। ਸੋ ਮੇਰੀ ਬੇਨਤੀ ਹੈ ਵੀ ਇੰਡਸਟਰੀ ਇਕੱਠੀ ਹੈ ਔਰ ਜੇ ਬੁੱਢੇ ਨਾਲੇ ਦਾ ਸੁਧਾਰ ਕਰਨਾ ਹੈ, ਸਰਕਾਰ ਨੂੰ ਇੱਕ ਸਿਸਟਮੈਟਿਕ ਤਰੀਕੇ ਨਾਲ ਕਰਨਾ ਚਾਹੀਦਾ।
ਜੇ ਨਹੀਂ ਹਾਲਤ ਕੋਈ ਠੀਕ ਹੁੰਦੀ, ਨਹੀਂ ਮੰਨਦੇ, ਫਿਰ ਤੁਹਾਡਾ ਕੀ ਸਟੈਪ ਹੋਊਗਾ?
ਫਿਰ ਅਸੀਂ ਦੁਬਾਰਾ ਮੀਟਿੰਗ ਬੁਲਾ ਕੇ ਆਪਣਾ ਜਿਹੜਾ ਪਲਾਨ ਹੈ ਔਰ ਸਾਡੀ ਐਗਜ਼ੈਕਟਿਵ ਦੀ ਵੱਡੀ ਮੀਟਿੰਗ ਬੁਲਾ ਕੇ ਅਸੀਂ ਆਪਣਾ ਪਲਾਨ ਦੱਸਾਂਗੇ, ਪਰ ਅਸੀਂ ਇੰਡਸਟਰੀ ਨੂੰ ਪਰੇਸ਼ਾਨ ਨਹੀਂ ਹੋਣ ਦੇਵਾਂਗੇ, ਕਿਉਂਕਿ ਐਨ ਜੀ ਟੀ ਜਿਹੜੀ ਸਹੀ ਕੰਮ ਕਰਨ ਵਾਲੀ ਇੰਡਸਟਰੀ ਹੈ ਉਹਦੇ ਨਾਲ ਖੜੀ ਹੈ।
ਕਈ ਇੰਡਸਟਰੀ ਜਿਹੜੇ
ਇਸ ਤੋਂ ਇਲਾਵਾ ਕੋਟਾ ਇੰਡਸਟਰੀ ਦੇ ਨਾਲ ਖੜੀ ਹੈ ਔਰ ਇੰਡਸਟਰੀ ਕੋਲ ਜਿਹੜੀ ਸਭ ਤੋਂ ਵੱਡੀ ਵਰਕ ਫੋਰਸ ਹੈ ਉਹ ਇੰਡਸਟਰੀ ਕੋਲ ਹੈ। ਸੋ ਅਸੀਂ ਆਪਣੀ ਵੱਡੀ ਲੈਵਲ ਦੀ ਮੀਟਿੰਗ ਬੁਲਾ ਕੇ ਆਪਣਾ ਅਗਲਾ ਪਲਾਨ ਸ਼ੇਅਰ ਕਰਾਂਗੇ।
ਕਈ ਇੰਡਸਟਰੀਜ਼ ਜਿਹੜੇ ਕਹਿ ਰਹੇ ਨੇ, ਕਹਿੰਦੇ ਵੀ ਅਸੀਂ ਇੱਥੋਂ ਦੀ ਟ੍ਰਾਂਸਫਰ ਹੋ ਜਾਣਾ।
ਦੇਖੋ, ਸਾਰੇ ਰਾਜਾਂ ਤੋਂ ਰੋਜ਼ ਫੋਨ ਆਉਂਦਾ ਸਾਡੀ ਮੀਟਿੰਗ ਕਰਾ ਦਿਓ, ਪਰ ਕਿਉਂਕਿ ਅਸੀਂ ਇਹ ਦੇਖਦੇ ਹਾਂ ਵੀ ਮਾਨਯੋਗ ਮੁੱਖ ਮੰਤਰੀ ਸਾਹਿਬ ਹਮੇਸ਼ਾ ਇਹ ਕੋਸ਼ਿਸ਼ ਕਰਦੇ ਆ ਵੀ ਪੰਜਾਬ 'ਚ ਇੰਡਸਟਰੀ ਲਿਆਂਦੀ ਜਾਵੇ, ਸੋ ਅਸੀਂ ਉਹਨਾਂ ਨੂੰ ਕਦੀ ਵੀ ਉਹਨਾਂ ਨੂੰ ਇਹ ਨਹੀਂ ਕਹਿੰਦੇ ਹਾਂਜੀ ਆ ਕੇ ਮੀਟਿੰਗ ਕਰ ਲਓ। ਸੋ ਜੇ ਇੰਡਸਟਰੀ ਤੋਂ ਪਰੇਸ਼ਾਨ ਹੋਏਗੀ ਤਾਂ ਸਾਡੇ ਕੋਲ ਕੋਈ ਚਾਰਾ ਨਹੀਂ ਰਹੇਗਾ ਪਲਾਨ ਕਰਨ ਤੋਂ ਇਲਾਵਾ। ਔਰ ਦੂਜੇ ਰਾਜਾਂ 'ਚ ਕੋਈ ਵੀ ਇਦਾਂ ਦੀ ਬਦਮਗਜ਼ੀ ਨਹੀਂ। ਮੈਂ ਗੁੜਗਾਵਾਂ ਦੀ ਐਗਜ਼ਾਮਪਲ ਦਿੱਤੀ ਹੈ, ਉਹਦੇ ਸੈਕਟਰ ਸੈਂਤੀ ਉਹਨਾਂ ਨੇ ਬਣਾ ਰੱਖਿਆ। ਸਰਕਾਰ ਨੇ ਆਪਣਾ ਜਿਹੜਾ ਬਣਦਾ ਰੋਲ ਹੈ ਜਾਂ ਤਾਂ ਅਲੱਗਾ ਏਰੀਆ ਬਣਾਵੇ ਇਹਦੇ ਲਈ, ਨਹੀਂ ਤਾਂ ਜਿਹੜਾ ਇੱਕ ਇਹਨਾਂ ਦੇ ਕਹੇ ਅਕੋਰਡਿੰਗ ਹੀ ਅਸੀਂ ਜਿਹੜਾ ਕੰਮ ਕਰ ਰਹੇ ਹਾਂ ਉਹਨੂੰ ਚੱਲਣ ਦਿੱਤਾ ਜਾਵੇ।
ਦੇਖੋ, ਇਸ ਵੇਲੇ ਗੱਲ ਚੱਲ ਰਹੀ ਹੈ ਬੁੱਢੇ ਨਾਲੇ ਦੀ।
ਪ੍ਰੋਬਲਮ ਹੋਰ ਕੋਈ, ਅੱਜ ਦਾ ਜਿਹੜਾ ਬਰਨਿੰਗ ਇਸ਼ੂ ਹੈ ਉਹ ਹੈਗਾ ਬੁੱਢਾ ਨਾਲਾ। ਬੁੱਢਾ ਨਾਲਾ ਸਾਫ਼ ਕਿਹਨੇ ਕਰਨਾ? ਸਰਕਾਰ ਨੇ ਕਰਨਾ। ਪਿਛਲੇ ਵੀਹ ਸਾਲਾਂ ਤੱਕ ਤੁਸੀਂ ਵੀ ਸੁਣਦੇ ਆ ਰਹੇ ਜੇ, ਅੱਜ ਤੱਕ ਕਿਸੇ ਨੇ ਕਿੰਨੇ ਬਜਟ ਹੋਏ, ਕਿੰਨੇ ਸਾਰਾ ਕੁਝ ਕੀਤਾ ਗਿਆ, ਕਿੰਨੀਆਂ ਪਲਾਨਿੰਗਾਂ ਕੀਤੀਆਂ ਗਈਆਂ, ਕਿੰਨੀ ਇਨਵੈਸਟਮੈਂਟ ਹੋਈ, ਬੁੱਢਾ ਨਾਲਾ ਕਿਉਂ ਨਹੀਂ ਸਾਫ਼ ਹੋ ਰਿਹਾ? ਸਰਕਾਰ ਨੂੰ ਆਪਾਂ ਆਦੇ ਬੱਚਾ ਵਿਗੜਿਆ ਹੋਇਆ ਹੈਗਾ, ਆਪਾਂ ਉਹਨੂੰ ਵੇਖ ਲੈਂਦੇ, ਉਹਨੂੰ ਤਾਂ ਸੁਧਾਰਾਂਗੇ। ਸੁਧਾਰਨ ਵਾਸਤੇ ਕੋਈ ਗੱਲ ਨਹੀਂ, ਸਿਵਾਏ ਇੰਡਸਟਰੀ ਦੇ ਉੱਤੇ ਪਾਉਣਾ। ਇੰਡਸਟਰੀ ਇਹ ਦੇਖੋ, ਕਈ ਇੰਡਸਟਰੀ ਛੋਟੀ, ਬਹੁਤ ਛੋਟੀ ਇੰਡਸਟਰੀ ਜਿਹੜੀ ਹੋਏਗੀ, ਉਹ ਜੇ ਕਹਾਂ ਨਾ ਟ੍ਰੀਟਮੈਂਟ ਪਲਾਂਟ ਲਾ, ਮੈਂ ਸੱਚਾਈ ਦੀ ਗੱਲ ਕਰਦਾ, ਨਹੀਂ ਲਗਾ ਸਕਦੇ। ਜਿਵੇਂ ਸੀਵਰੇਜ ਅੱਜ ਸਾਰੇ ਸ਼ਹਿਰ ਦਾ ਸੀਵਰੇਜ ਮਿਊਨਿਸਪਲ ਕਾਰਪੋਰੇਸ਼ਨ ਕਰਦੀ ਹੈ, ਸਰਕਾਰ ਕਰਦੀ ਹੈ, ਉਸੇ ਤਰ੍ਹਾਂ ਸਾਰਾ ਸੀਵਰੇਜ ਜਿਹੜਾ ਇੰਡਸਟਰੀ ਦਾ ਹੈਗਾ, ਇੰਡਸਟਰੀ ਦਾ ਸੀਵਰੇਜ ਵੀ ਸਰਕਾਰ ਕਰਨ ਲੱਗ ਜਾਵੇ ਤਾਂ ਬੁੱਢਾ ਨਾਲਾ ਸਾਫ਼ ਹੋ ਜਾਏਗਾ। ਸਰਕਾਰ ਦੀ ਸਿਰਫ ਨੀਅਤ ਦੀ ਲੋੜ ਹੈ, ਔਰ ਕੁਛ ਨਹੀਂ।
ਬੁੱਢਾ ਨਾਲਾ ਗੰਦਾ ਕੌਣ ਕਰ ਰਿਹਾ, ਇੰਡਸਟਰੀ ਕਰ ਰਹੀ ਹੈ ਜਾਂ
ਬੁੱਢਾ ਨਾਲਾ ਦੇ ਵਿੱਚ ਜਿਹੜੀ ਇੰਡਸਟਰੀ ਕਰ ਰਹੀ ਹੈ, ਬੁੱਢਾ ਨਾਲਾ ਦੇ ਦੇਖੋ ਜੇ ਕਿੰਨੇ ਟ੍ਰੀਟਮੈਂਟ ਪਲਾਂਟ ਲੱਗੇ ਹੋਏ ਨੇ, ਜਿਹੜੇ ਆਪਾਂ ਦੋ ਸੌ ਪੰਦਰਾਂ ਐਮ ਐਲ ਦੇ ਇਹਨਾਂ ਦੇ ਟ੍ਰੀਟਮੈਂਟ ਪਲਾਂਟ ਲੱਗੇ ਨੇ, ਤਕਰੀਬਨ ਮਿਲਾ ਕੇ ਸਾਢੇ ਤਿੰਨ ਸੌ ਐਮ ਐਲ ਡੀ ਦੇ ਪਲਾਂਟ ਹੈਗੇ ਨੇ। ਉਹ ਕੁਛ ਤਾਂ ਕਰ ਰਹੇ ਨੇ, ਜਿੰਨਾ ਉਹ ਟ੍ਰੀਟਮੈਂਟ ਕਰ ਰਹੇ ਨੇ, ਸਰਕਾਰ ਦੇ ਟ੍ਰੀਟਮੈਂਟ ਪਲਾਂਟ ਤਾਂ ਚੱਲਦੇ ਹੀ ਨਹੀਂ ਪਏ। ਜਿਹੜੀ ਪੋਲੂਸ਼ਨ ਹੈ, ਮੈਨੂੰ ਦੱਸੋ, ਘਰੇ ਆਪਾਂ ਸਾਬਣ ਲਾਉਂਦੇ ਹਾਂ, ਆਪਾਂ ਕੱਪੜੇ ਧੋਂਦੇ ਹਾਂ, ਕਿਆ ਕੈਮੀਕਲ ਨਹੀਂ ਹੈਗਾ ਉਹਦੇ 'ਚ? ਜੇ ਕੈਮੀਕਲ, ਜੇ ਇੰਡਸਟਰੀ ਆਦੇ ਕੱਪੜੇ ਨਵੇਂ ਬਣਾਉਂਦੀ, ਉਹਨੂੰ ਵਾਸ਼ ਕਰਦੀ ਹੈ, ਉਹਨੂੰ ਕਹਿੰਦੇ ਨੇ ਪੋਲਿਊਟ ਕਰਦਾ। ਮੈਂ ਤੁਹਾਡੇ ਕੋਲੋਂ ਸਵਾਲ ਪੁੱਛਣਾ, ਆਪਾਂ ਕੱਪੜਾ ਨਵਾਂ ਬਣਾਉਣਾ, ਨਵਾਂ ਕੱਪੜਾ ਆਉਂਦਾ, ਆਪਾਂ ਸ਼ਰਟ ਬਣਾ ਕੇ ਉਹਨੂੰ ਦੁਬਾਰਾ ਧੋ ਕੇ ਪ੍ਰੈਸ ਕਰਕੇ ਮਾਰਕੀਟ 'ਚ ਵੇਚਦੇ ਹਾਂ, ਉਹਨੂੰ ਧੋਂਦੇ ਹਾਂ ਤਾਂ ਕਹਿੰਦੇ ਤੁਸੀਂ ਪੋਲਿਊਟ ਕਰ ਰਹੇ। ਘਰ ਦੇ ਵਿੱਚ ਆਪਾਂ ਰੋਜ਼ ਸਾਬਣ ਨਾਲ ਕਿੰਨੀਆਂ ਲੱਖਾਂ, ਆਪਣੇ ਕਿੰਨੀ ਆਬਾਦੀ ਹੈ ਕਿ ਰੋਜ਼ ਕਮੀਜ਼ਾਂ ਪਰ ਕੱਪੜੇ ਪਾਉਂਦੇ ਨੇ, ਉਹਨਾਂ ਨੂੰ ਕਿਉਂ ਨਹੀਂ ਕੁਛ ਕਰਦੇ?
ਜੇ ਕੋਈ ਹੱਲ ਨਾ ਹੋਇਆ ਕੀ ਸਟੈਪ ਚੱਕੇ ਜੇ ਨਾ ਹੱਲ ਹੁੰਦਾ ਤੁਸੀਂ ਇੰਡਸਟਰੀ ਅੱਗੇ ਕਰਦੇ?
ਇਹਦਾ ਹੱਲ ਇੱਕੋ ਹੀ ਚੀਜ਼ ਹੈਗਾ, ਮੇਰੇ ਹਿਸਾਬ ਨਾਲ ਤਾਂ ਇੱਕੋ ਹੀ ਚੀਜ਼ ਹੈਗਾ, ਪੋਲੂਸ਼ਨ ਕੰਟਰੋਲ ਬੋਰਡ ਬੰਦ ਕਰ ਦਿਓ ਸਾਰਾ। ਇੱਕ ਟ੍ਰੀਟਮੈਂਟ ਜਿਹੜਾ ਸੀਵਰੇਜ ਪਲਾਂਟ ਹੈ, ਇਸੇ ਤਰ੍ਹਾਂ ਦਾ ਇੰਡਸਟਰੀ ਦਾ ਇੱਕ ਲਾਈਨਾਂ ਪਾ ਦਿਓ ਇੱਕ ਜਗ੍ਹਾ ਤੇ, ਕਰ ਲਾ ਟੇਲ ਟੇਲ ਐਂਡ ਬਣਾ ਦਿਓ, ਟੇਲ ਐਂਡ ਤੇ ਲਾ ਕੇ ਉੱਥੇ ਡਿਫਰੈਂਟ ਟ੍ਰੀਟਮੈਂਟ ਪਲਾਂਟ ਲੱਗ ਜਾਣ। ਅੱਜ ਜਿਵੇਂ ਸਾਹਿਬ ਨੇ ਦੱਸਿਆ ਪੰਦਰਾਂ ਸੌ ਐਮ ਐਲ ਡੀ ਹੈਗਾ, ਮੈਂ ਕਹਿੰਦਾ ਜੀ ਦੋ ਹਜ਼ਾਰ ਟ੍ਰੀਟ ਦਾ ਐਮ ਐਲ ਡੀ ਦਾ ਪਲਾਂਟ ਲਾਇਆ ਜਾਵੇ, ਕਿਸੇ ਪ੍ਰਾਈਵੇਟ ਨੂੰ ਦੇ ਦਿਓ। ਸਾਡੇ ਕੋਲ ਬੜੀਆਂ ਸੁਝਾਅ ਆਏ ਨੇ, ਪ੍ਰਾਈਵੇਟ ਕੰਪਨੀ ਲੈਣਾ ਚਾਹੁੰਦੀ ਹੈ, ਕੋਈ ਪੈਸਾ ਸਰਕਾਰ ਕੋਲੋਂ ਨਹੀਂ ਲੈਣਾ ਉਹਨੇ, ਉਹ ਟ੍ਰੀਟਮੈਂਟ ਪਲਾਂਟ ਕਰਕੇ ਤੁਹਾਨੂੰ ਹੰਡਰਡ ਪਰਸੈਂਟ ਉਹ ਕਰਕੇ ਦੇ।
ਜੇ ਸਰਕਾਰ ਨਹੀਂ ਮੰਨਦੀ, ਹੁਣ ਸਰਕਾਰ ਕੋਈ ਦਬਾਅ ਪਾਉਂਦੀ, ਇੰਡਸਟਰੀ ਬੰਦ ਕਰਦੀ ਹੈ, ਫਿਰ ਤੁਸੀਂ ਇਹਦੇ
ਜੇ ਇੰਡਸਟਰੀ ਬੰਦ ਕਰਦੀ ਕਰ ਦਿਆਂਗੇ, ਸਾਡੇ ਕੋਲ ਕੀ ਹੈ? ਅਸੀਂ ਧਰਨਾ ਨਹੀਂ ਦੇ ਸਕਦੇ ਕਿਸਾਨਾਂ ਤਰ੍ਹਾਂ, ਅਸੀਂ ਜਾਮ ਨਹੀਂ ਕਰ ਸਕਦੇ। ਅਸੀਂ ਤਾਂ ਇੰਡਸਟਰੀ ਚਲਾਉਣੀ ਹੈ, ਨਹੀਂ ਚਲਾਵਾਂਗੇ ਕਿਤੇ ਹੋਰ ਚਲਾਂਗੇ। ਵਪਾਰੀ ਤਾਂ ਹੈ, ਜਿੱਥੇ ਗਿਆ ਬਾਣੀਆ ਉੱਥੇ ਗਿਆ ਵਪਾਰ, ਸੁਣਿਆ ਇਹ ਕਹਾਣੀ। ਕੋਈ ਬੰਦ ਕਰ ਦੇਣਗੇ, ਜਿੱਥੇ ਸਾਨੂੰ ਮਿਲੇਗਾ ਉੱਥੇ ਚਲੇ ਜਾਵਾਂਗੇ। ਹਾਂਜੀ।